ਅਸੀਂ ਅੱਜ ਪਹੁੰਚੇ ਹਾਂ ਜੈਤੋ ਮੰਡੀ ਦੇ ਵਿੱਚ। ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ ਦਸ਼ਮੇਸ਼ ਐਗਰੀ ਵਰਕਸ਼ਾਪ, ਬਹੁਤ ਮਸ਼ਹੂਰ ਵਰਕਸ਼ਾਪ ਹੈ ਇਹ। ਟਿੱਬੀ ਸਾਹਿਬ ਰੋਡ ਜੈਤੋ ਤੇ ਵਰਕਸ਼ਾਪ ਬਣੀ ਹੋਈ ਹੈ। ਅੰਦਰ ਚੱਲ ਕੇ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਇੱਥੇ ਟੋਕਾ ਬਹੁਤ ਵਧੀਆ ਕੁਆਲਿਟੀ ਦਾ ਬਣਦਾ, ਟੋਕੇ ਬਹੁਤ ਵਧੀਆ ਕੁਆਲਿਟੀ ਦੇ ਬਣਦੇ ਆ, ਬਾਹਰ ਵੀ ਜਾਂਦੇ ਆ ਟੋਕੇ। ਬਾਈ ਜੀ ਨਾਲ ਅੰਦਰ ਜਾ ਕੇ ਗੱਲ ਕਰਾਉਂਦੇ ਆ, ਟੋਕਿਆਂ ਦੀਆਂ ਤਸਵੀਰਾਂ ਵੀ ਦਿਖਾਵਾਂਗੇ ਤੁਹਾਨੂੰ, ਕੁਆਲਿਟੀ ਵੀ ਵਿਖਾਵਾਂਗੇ। ਇੱਧਰ ਆ ਟੋਕੇ ਬਣੇ ਪਏ ਆ। ਇਹ ਟੋਕੇ ਆ ਜਿਹੜੇ ਆਪਾਂ ਪੱਠੇ ਕੁਤਰਦੇ ਆ ਘਰਾਂ ਦੇ ਵਿੱਚ, ਨਵੀਂ ਤਕਨੀਕ ਦੇ ਨਾਲ ਬਣੇ ਹੋਏ ਟੋਕੇ ਆ। ਇਹ ਅਲੱਗ-ਅਲੱਗ ਰੰਗਾਂ ਦੇ ਆ, ਯਾਨੀ ਕਿ ਕੁਆਲਿਟੀ ਬਹੁਤ ਵਧੀਆ। ਬਾਈ ਜਿਹੜਾ ਟੋਕੇ ਤਿਆਰ ਕਰਦਾ, ਉਹਦੇ ਨਾਲ ਗੱਲਬਾਤ ਵੀ ਕਰਾਂਗੇ, ਉਹ ਤੋਂ ਕੁਆਲਿਟੀ ਬਾਰੇ ਵੀ ਪੁੱਛਾਂਗੇ, ਉਸ ਤੋਂ ਰੇਟ ਬਾਰੇ ਵੀ ਪੁੱਛਾਂਗੇ, ਇਸ ਦੀ ਕਿਹੋ ਜਿਹੀ ਕੁਆਲਿਟੀ ਆ, ਕੀ ਇਹਦਾ ਨਾਂ, ਕਿੰਨਾ ਕੁ ਪ੍ਰਾਈਜ਼ ਆ, ਕਿੰਨੇ ਕੁ ਪੈਸਿਆਂ 'ਚ ਇਹ ਯਾਨੀ ਕਿ ਖਰੀਦਿਆ ਜਾ ਸਕਦਾ। ਤੁਸੀਂ ਖਰੀਦਣਾ ਚਾਹੁੰਦੇ ਹੋ ਤਾਂ ਤੁਹਾਨੂੰ ਇਸ ਦਾ ਨੰਬਰ ਵੀ ਦੇਵਾਂਗੇ, ਤੁਸੀਂ ਸੰਪਰਕ ਕਰ ਸਕਦੇ ਹੋ ਤੇ ਬਾਈ ਜੀ ਨਾਲ ਗੱਲਬਾਤ ਕਰਾਂਗੇ। ਬਹੁਤ ਵਧੀਆ ਕੁਆਲਿਟੀ ਹੈ। ਤੁਸੀਂ ਦੇਖ ਰਹੇ ਹੋ ਕਿੰਨੇ ਤਰ੍ਹਾਂ ਦੇ ਰੰਗ ਹੈ, ਸਾਰੇ ਤਰ੍ਹਾਂ 'ਚ ਯਾਨੀ ਕਿ ਅੱਡੋ ਅੱਡੀ ਰੰਗ ਪਸੰਦ ਹੁੰਦੇ ਆ ਵੀ ਮੈਂ ਉਹ ਰੰਗ ਲੈਣਾ, ਆਹ ਰੰਗ ਲੈਣਾ। ਯਾਨੀ ਕਿ ਬਾਈ ਦੇ ਸਾਡੇ ਨਾਲ ਆ, ਉਹਦੇ ਬਾਅਦ ਨਾਲ ਗੱਲਬਾਤ ਵੀ ਕਰਾਉਂਦੇ ਤੁਹਾਡੀ। ਇਹਨੂੰ ਕੀ ਕਹਿੰਦੇ, ਕੀ ਨਾਮ ਕੀ ਲੈਂਦੇ ਆ ਟੋਕੇ ਦਾ?
ਇਹ ਚਾਪ ਕਟਰ ਵੀ ਕਹਿ ਦਿੰਦੇ ਜੀ, ਟੋਕਾ ਮਸ਼ੀਨ ਵੀ ਕਹਿ ਦਿੰਦੇ। ਆਪਣੇ ਪੰਜਾਬ 'ਚ ਤਾਂ ਜ਼ਿਆਦਾ ਟੋ- ਟੋਕਾ ਮਸ਼ੀਨ ਹੀ ਚੱਲਦੀ ਹੈ ਇਹਦਾ।
ਅੱਛਾ।
ਬਾਹਰਲੀਆਂ ਸਟੇਟਾਂ 'ਚ ਚਾਪ ਕਟਰ ਕਹਿ ਦਿੰਦੇ ਆ, ਕੁੱਟੀ ਮਸ਼ੀਨ ਵੀ ਕਹਿ।
ਚਾ ਚਾਰ ਚਾਰ ਕਟਰ?
ਚਾਪ।
ਚਾਪ?
ਚਾਪ ਕਟਰ।
ਚਾਪ ਕਟਰ।
ਹਾਂਜੀ।
ਮੈਂ ਕਿਤੇ ਚਾਰ ਕਟਰ ਵੀ ਚਾਰਾ ਪਾਉਣ ਵਾਲਾ।
ਨਹੀਂ ਨਹੀਂ, ਚਾਪ ਕਟਰ।
ਚਾਪ ਕਟਰ ਜੀ।
ਹਾਂ, ਆਪਣੇ ਪੰਜਾਬ 'ਚ ਤਾਂ ਮਤਲਬ ਟੋਕਾ ਮਸ਼ੀਨ ਹੀ ਆਪਾਂ ਆਮ ਕਹਿੰਦੇ ਆ।
ਜੀ, ਇਹਦਾ ਨਾਮ ਕੀ ਰੱਖਿਆ ਤੁਸੀਂ ਹੁਣ?
ਇਹਦਾ ਨਾਂ ਦਿਓ ਦਸ਼ਮੇਸ਼ ਐਗਰੀ ਵਰਕਸ ਦੇ ਨਾਂ ਤੇ ਇਹਦੇ ਟੋਕੇ ਦਾ ਨਾਂ ਜੀ।
ਜੀ।
ਵੈਸੇ ਹੈ ਤਾਂ ਟੋਕਾ ਮਸ਼ੀਨ ਹੀ ਹੈ ਇਹ।
ਹਾਂ ਇੱਕ ਜ਼ਿਆਦਾ ਤੌਰ ਤੇ ਜਿਹੜਾ ਤੁਸੀਂ ਆ ਲਿਖਿਆ ਨਿਰਦੇਸ਼, ਇਹ ਹਿੰਦੀ 'ਚ ਕਿਉਂ ਲਿਖਿਆ, ਪੰਜਾਬੀ 'ਚ ਕਿਉਂ ਨਹੀਂ ਲਿਖਿਆ ਸਾਰੇ?
ਹਾਂ, ਜ਼ਿਆਦਾਤਰ ਤਾਂ। ਹਾਂਜੀ ਹਾਂਜੀ। ਇਹ ਬਾਹਰਲੀਆਂ ਸਟੇਟਾਂ 'ਚ ਜਾਂਦਾ ਜਿਹੜਾ, ਫਿਰ ਹਿੰਦੀ 'ਚ ਹੀ ਚੱਲਦਾ ਹੀ ਜ਼ਿਆਦਾ।
ਜ਼ਿਆਦਾ ਤੁਸੀਂ ਸਪਲਾਈ ਬਾਹਰ?
ਜਿਵੇਂ ਯੂਪੀ, ਬਿਹਾਰ, ਰਾਜਸਥਾਨ, ਸਾਰੀਆਂ ਸਟੇਟਾਂ 'ਚ ਜਾਂਦਾ ਜਿੱਦਾਂ ਉੱਧਰ ਮਤਲਬ ਹਿੰਦੀ 'ਚ ਜ਼ਿਆਦਾ ਚੱਲਦਾ।
ਹੂੰ।
ਹਾਂ।
ਤੇ ਜਿਵੇਂ ਤੁਸੀਂ ਰੰਗ ਬੜੇ ਬਣਾਏ ਆ, ਰੰਗ ਸਾਰੇ ਰੰਗ ਆ ਹਨਾ?
ਹਾਂਜੀ ਹਾਂਜੀ।
ਇਹ ਰੰਗਾਂ ਦਾ ਕਾਰਨ ਕੀ ਹੈ? ਐਗਜ਼ਾਮ ਤੋਂ ਆਮ ਤੌਰ ਤੇ ਅਸੀਂ ਜਾਂਦੇ ਆ, ਵੇਹਨੇ ਆ, ਅਸੀਂ ਵੀ ਐਡ ਕਰਨ ਜਾਂਦੇ ਆ ਉੱਥੇ, ਜਾਣੀ ਕਿ ਇੱਕ ਤਰ੍ਹਾਂ ਦੇ ਰੰਗ ਬਣਾਏ ਹੁੰਦੇ, ਥੋੜੇ ਸਾਰੇ ਰੰਗ ਬਣਾਤੇ ਤੁਸੀਂ।
ਹਾਂਜੀ। ਇਹ ਡਿਮਾਂਡ ਹੈ ਜੀ, ਅੱਗੇ ਅੱਗੇ ਕੁਛ ਚੁਆਇਸ ਹੋ ਜਾਂਦੀ ਹੈ ਅਗਲੇ ਦੀ, ਕੋਈ ਰੰਗ ਨਵੇਂ ਤੋਂ ਨਵੇਂ ਮੰਗਦਾ ਅਗਲਾ, ਫਿਰ ਅਸੀਂ ਗਾਹਕ ਦੀ ਡਿਮਾਂਡ ਤਾਂ ਪੂਰੀ ਕਰਨੀ ਪੈਂਦੀ ਹੈ ਜੀ।
ਅੱਛਾ।
ਹਾਂ, ਆਪਾਂ ਤਾਂ ਕਰਾਉਣਾ ਹੀ ਹੁੰਦਾ, ਜਿਹੜਾ ਅਗਲਾ ਕਹਿੰਦਾ ਉਹੀ ਕਰਵਾ ਦਿੰਦੇ ਆ। ਇਹ ਸਾਰੇ ਆਰਡਰ ਤੇ ਹੀ ਹੈ ਜੀ ਬਣੇ ਹੋਏ।
ਆਰਡਰ ਤੇ ਆ?
ਹਾਂਜੀ ਹਾਂਜੀ।
ਇਹ ਚੱਲਦੇ ਮੋਟਰ ਮਾਟਰ ਰੱਖੀ ਜਾਂਦੇ?
ਇਹ ਮੋਟਰ ਤੇ ਜੀ, ਬਿਜਲੀ ਤੇ।
ਕਿਸ ਤਰ੍ਹਾਂ ਦਿਖਾਈਏ ਮਾੜਾ ਚੈੱਕ ਵੀ ਆਪਾਂ ਦਿਖਾਈਏ, ਦਰਸ਼ਕ ਵੇਖ ਰਹੇ ਉਹਨੂੰ ਦੱਸਣਾ ਹੀ ਪਊਗਾ ਨਾ ਕਿਸ ਤਰ੍ਹਾਂ ਕੁਆਲਿਟੀ ਵੀ ਦੱਸੋ ਦੇਖੋ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਮੋਟਰ ਇੱਥੇ ਰੱਖੀ ਜਾਂਦੀ ਇਹਦੇ?
ਨਹੀਂ, ਮੋਟਰ ਥੱਲੇ ਲੱਗਦੀ ਜੀ ਇਹਦੇ, ਇੱਥੇ ਬੈਲਟ ਚੜ੍ਹਦੀ ਹੈ ਸਾਈਡ ਤੇ।
ਇਹ ਨਹੀਂ, ਇੱਥੇ ਇੱਥੇ ਜਿਹੜੀ ਆ ਖੋਲੀ ਜਾਂਦੇ, ਇਹ ਕੀ ਚੀਜ਼ ਹੈ?
ਇਹ ਤਾਂ ਇਹਦੇ ਵਿੱਚ ਬਲੇਡ ਆ ਜੀ, ਦਿਖਾਉਣੇ ਆ ਤੁਹਾਨੂੰ। ਹਾਈ ਟੈਕ ਸਪੀਡ ਦੇ ਬਲੇਡ ਆ ਜੀ, ਵਧੀਆ ਕੁਆਲਿਟੀ ਦੇ, ਜਿਹੜੇ ਮਤਲਬ ਕਿ ਆਪਾਂ ਨਾ ਤਿੱਖੇ ਕਰਨੇ ਪੈਂਦੇ ਆ, ਨਾ ਰੇਤੀ ਲਾਉਣੀ ਪੈਂਦੀ ਆ।
ਹੂੰ। ਨਹੀਂ, ਤਿੱਖੇ ਕਰਨੇ ਨਹੀਂ ਪੈਂਦੇ?
ਨਾ ਜੀ ਨਾ, ਇਹ ਤਿੱਖੇ ਨਹੀਂ ਕਰਨੇ ਪੈਂਦੇ ਆਪਾਂ ਨੂੰ, ਜਿੰਨਾ ਚਿਰ ਚੱਲਣਗੇ ਐਂ ਚੱਲਣਗੇ।
ਤੇ ਉਹ ਇਹ ਕਿੰਨਾ ਕੁਤਰਾ ਕੁਤਰ ਦਿੰਦੇ ਆ ਵੀ ਆਪਾਂ?
ਜਿੰਨਾ ਮਰਜ਼ੀ, ਇਹ ਤਾਂ ਜੀ ਪੰਜ ਪੰਜ ਸਾਲ ਹੋ ਗਏ ਚੱਲਦੇ ਨੂੰ, ਅੱਜ ਤੱਕ ਕਿਸੇ ਦਾ ਕੋਈ ਲਾਂਭਾ ਨਹੀਂ ਆਇਆ।
ਪੰਜ ਸਾਲ ਤੱਕ?
ਹਾਂਜੀ ਹਾਂਜੀ। ਮਤਲਬ ਕਿ ਜਦੋਂ
ਆਮ ਤੌਰ ਤੇ ਨਾ ਕਈ ਵਾਰ ਇੱਕ ਗੱਲ ਮੈਂ ਵਿੱਚ ਵੀ ਥੋੜੀ ਗੱਲ ਕੱਟਦਾ ਸੀ, ਆਮ ਤੌਰ ਤੇ ਲੋਕ ਜਿਹੜੇ ਕਿਸਾਨ ਦਾਤੀ ਭੁੱਲ ਜਾਂਦੇ ਵਿੱਚ ਪੱਠਿਆਂ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੁਸੀਂ ਵੀ ਕੁਤਰੀਆਂ ਹੋਣੀਆਂ ਕਈ ਮਾੜੇ ਮੋਟੀਆਂ ਦਾਤੀਆਂ ਕੁਤਰੀਆਂ ਵਿੱਚ?
ਹਾਂਜੀ ਹਾਂਜੀ, ਆ ਜਾਂਦੀ ਆ। ਹਾਂਜੀ ਹਾਂਜੀ।
ਟੰਬੇ ਵੀ ਭੁੱਲ ਜਾਂਦੇ ਕਈ ਵਾਰ ਮਾੜੇ ਮੋਟੇ।
ਟੰਬੇ ਵੀ ਭੁੱਲ ਜਾਂਦੇ ਆ ਕਈ ਵਾਰ।
ਹਾਂ, ਤੇ ਉਹਦੇ ਨਾਲ ਫਿਰ ਦੇਖ ਬਲੇਡ ਖਰਾਬ ਹੋ ਜਾਣ?
ਨਹੀਂ, ਕੋਈ ਖਰਾਬ ਨਹੀਂ ਹੁੰਦਾ ਜੀ, ਹਾਈਟੈਕ ਦਾ ਸਪੀਡ।
ਫੁੱਲ ਪੂਰਾ ਹਾਈ ਬਲੇਡ ਆ ਇਹ, ਮਤਲਬ ਕਿ ਇਹਨੂੰ ਕੁਛ ਨਹੀਂ ਹੋਣਾ।
ਹੂੰ ਹੂੰ
ਹਾਂ, ਜਿੰਨਾ ਚਿਰ ਮਰਜ਼ੀ ਪੱਠੇ ਕੁਤਰੀ ਜਾਓ, ਜੋ ਮਰਜ਼ੀ ਕਰੀ ਜਾਓ ਇਹਦੇ ਨਾਲ। ਮਤਲਬ ਕਿ ਕਹਿਣ ਦਾ ਮਤਲਬ ਨਾ ਤਾਂ ਆਪਾਂ ਇਹਨੂੰ ਰੇਤੀ ਲਾਉਣੀ ਹੈ, ਨਾ ਹੀ ਇਹਨਾਂ ਨੂੰ ਗ੍ਰਾਈਂਡਰ ਲਾਉਣਾ।
ਕੁਛ ਨਹੀਂ ਕਰਨਾ।
ਹਾਂਜੀ,
ਇਹਦੀ ਚਾਲ ਕਿਵੇਂ ਬਰੀਕ ਪਤਲੀ ਹੁੰਦੀ ਐ ਐਵੇਂ ਪੱਠਿਆਂ ਦੀ ਨਾ?
ਇਹ ਚਾਲ ਇਹਦੀ ਫਿਕਸ ਹੁੰਦੀ ਹੈ, ਜਿਹੜੀ ਆਮ ਨੋਰਮਲ ਸਾਈਜ਼ ਚੱਲਦਾ ਉਹੀ ਸਾਈਜ਼ ਹੁੰਦਾ।
ਆਮ ਤੌਰ ਤੇ ਮਸ਼ੀਨਾਂ ਦੀ ਆਪਾਂ ਕਹਿੰਦੇ ਚਾਲ ਪਤਲੀ ਕਰ ਦਿਓ, ਕੁਤਰਾ ਮੋਟਾ ਕਰੂ, ਪਤਲਾ ਕਰੂ, ਇੱਕੋ ਸਾਈਜ਼ ਆ।
ਹਾਂਜੀ ਹਾਂਜੀ। ਨਹੀਂ, ਉਹ ਇੱਕੋ ਸਾਈਜ਼ ਹੀ ਹੁੰਦਾ ਜੀ ਇਹ। ਹਾਂਜੀ ਹਾਂਜੀ, ਬਰੀਕ ਹੀ ਹੁੰਦਾ ਕੁਤਰਾ ਇਹਦਾ, ਮੋਟਾ ਨਹੀਂ ਹੁੰਦਾ।
ਇਹਦਾ ਕੀ ਇਹਦਾ ਕੀ ਕੁਛ ਕੁਤਰ ਸਕਦੇ ਆਪਾਂ?
ਮਤਲਬ ਇਹਦੇ ਨਾਲ ਜੋ ਮਰਜ਼ੀ ਕੁਤਰੋ ਜੀ, ਜਵੀ, ਚਵਾਰ, ਗਵਾਰਾ, ਬਾਜਰਾ, ਮੱਕੀ, ਜੋ ਮਰਜ਼ੀ ਜੋ ਮਰਜ਼ੀ ਕੁਤਰ ਲੈਂਦੇ ਇਹਦੇ ਚ।
ਜਿਵੇਂ ਜਿਵੇਂ ਕਮਾਦ ਹੈ, ਕਮਾਦ ਕੁਤਰ ਸਕਦੇ ਆ?
ਪਰਾਲੀ ਵੀ ਕੁਤਰੀ ਜਾਂਦੇ ਆ ਹੁਣ ਤਾਂ। ਹਾਂ, ਕਮਾਦ ਵੀ ਕੁਤਰਦੇ ਆ, ਕੁਤਰਦੇ ਆ ਜੀ, ਕੁਤਰਦੇ।
ਉੱਥੇ ਬਲੇਡ ਫਿਰ ਜ਼ਿਆਦਾ ਨਹੀਂ ਇਹ ਕੋ
ਉਹ ਤਾਂ ਨਹੀਂ ਜ਼ਿਆਦਾ ਨਹੀਂ ਚੱਲ ਚੱਲਣਗੇ ਉਨੇ ਹੀ ਬਲੇਡ, ਬਲੇਟਾਂ ਦੀ ਕੋਈ ਕੰਪਲੇਂਟ ਨਹੀਂ ਆਉਂਦੀ। ਬਾਕੀ ਜੇ ਇਹਦੇ ਘਸਦੇ ਆ ਫਿਰ ਅਗਲਾ ਨਵੇਂ ਪਾ ਦਿੰਦਾ ਜੀ।
ਫਿਰ ਨਵੇਂ ਪਾ ਦਿੰਦਾ।
ਹਾਂਜੀ ਹਾਂਜੀ।
ਗਲਾਰੀਆਂ ਗਲੂਰੀਆਂ ਦੀ ਕੋਈ ਕੰਪਲੇਂਟ ਆਉਂਦੀ ਹੈ?
ਗਰਾਰੀਆਂ ਦੀ ਕੋਈ ਕੰਪਲੇਂਟ ਨਹੀਂ ਜੀ, ਲੋਹੇ ਦੀਆਂ ਗਰਾਰੀਆਂ, ਇਹਦੇ 'ਚ ਕੋਈ ਚਾਲ ਨਹੀਂ, ਕੁਛ ਨਹੀਂ ਗੀ, ਤੇ ਨਾ ਹੀ ਛੇਤੀ ਕਿਤੇ ਘਸਣ।
ਹੂੰ ਗਾਰੰਟੀ ਕਿੰਨੀ ਕੁ ਇਹਦੀ?
ਗਰੰਟੀ ਇਹਦੀ ਫੁੱਲ ਗਰੰਟੀ ਆ ਜੀ, ਜੇ ਬੰਦਾ ਸਹੀ ਤਰੀਕੇ ਨਾਲ ਚਲਾਈ ਜਾਊਗਾ ਤਾਂ ਕੋਈ ਕੰਪਲੇਂਟ ਨਹੀਂ।
ਕੋਈ ਕੰਪਲੇਂਟ ਨਹੀਂ।
ਹਾਂਜੀ ਹਾਂਜੀ।
ਮੋਟਰ ਕਿੰਨੇ ਦੀ ਰੱਖਦੇ, ਕਿੰਨੇ ਪਾ ਹਾਰਸ ਪਾਵਰ ਦੀ?
ਮੋਟਰ ਇਹਦੇ 'ਚ ਤਿੰਨ ਐਚ ਪੀ ਦੀ ਵੀ ਰੱਖ ਦਿੰਦੇ ਹਾਂ, ਦੋ ਐਚ ਪੀ ਦੀ ਵੀ ਰੱਖ ਦਿੰਦੇ ਹਾਂ। ਉਹ ਅਗਲੇ ਦੇ ਕੰਮ ਦੇ ਡਿਪੈਂਡ ਆ, ਜਿਵੇਂ ਅਗਲਾ ਕੋਈ ਜਿਹੋ ਜਿਹਾ ਕੰਮ ਲੈਂਦਾ, ਜਿਹਨੇ ਕੋਈ ਫੁੱਲ ਰੋਗਰ ਨੱਪ ਕੇ ਰਾਗੋ ਲਾਣਾ ਤਾਂ ਉਹ ਤਿੰਨ ਦੀ ਲਵਾ ਲੈਂਦੇ ਆ ਜੀ।
ਹੂੰ ਤਿੰਨ ਦੀ ਲਵਾ ਲੈਂਦਾ।
ਹਾਂਜੀ ਹਾਂਜੀ।
ਇਹ ਦੂਜੀ ਜਗ੍ਹਾ ਤੇ ਦੂਜੀ ਜਗ੍ਹਾ ਜਾ ਵੜਦਾ?
ਵੈਸੇ ਜ਼ਿਆਦਾਤਰ ਆਪਾਂ ਕੋਪਰ 'ਚ ਹੀ ਲਾਉਣੇ ਆ ਮੋਟਰ, ਤਿੰਨ ਦੀ ਲਾ ਕੇ ਦਿੰਦੇ ਆ।
ਇਹ ਅ, ਦੂਜੀ ਜਗ੍ਹਾ ਤੇ ਦੂਜੀ ਜਗ੍ਹਾ ਜਾ ਵੜਦਾ?
ਹਾਂਜੀ ਹਾਂਜੀ, ਜਿੱਥੇ ਮਰਜ਼ੀ ਰੇੜ ਕੇ, ਟਾਇਰ ਲੱਗੇ ਇਹਨੂੰ, ਜਿੱਥੇ ਮਰਜ਼ੀ ਰੇੜ ਕੇ ਕਰੋ, ਗਾਂਹ ਪਿੱਛੇ ਅੱਗੇ ਪਿੱਛੇ ਕਰੋ।
ਹੂੰ, ਅੱਛਾ, ਮੋਟਰ ਦੀ ਗੱਲ ਕਰ ਰਹੇ ਸੀ, ਮੋ- ਇੱਕ ਬਾਹਰ ਨੂੰ ਖਿੱਚ ਲਓ ਇੱਕ। ਅੱਛਾ, ਆਹ ਵਧੀਆ ਜਿਹਾ ਸੌਖਾ ਕੰਮ ਹੈ, ਜਿੱਥੇ ਮਰਜ਼ੀ ਖੋਲ ਅ, ਰੋੜ ਕੇ ਲੈ ਜਾਓ ਇਹਨੂੰ।
ਹਾਂਜੀ ਹਾਂ ਠੀਕ।
ਤੇ ਇਹ ਮੋਟਰ ਐਸ ਤੇ ਕਸੀ ਜਾਂਦੀ ਥੱਲੇ?
ਥੱਲੇ ਹਾਂਜੀ, ਲੱਕੜ ਦੇ ਆਪਣੇ ਗੁਟਕੇ ਲੱਗੇ ਇਹਨਾਂ ਤੇ ਮੋਟਰ ਕਸੀ ਜਾਂਦੀ ਆ, ਪਰਲੇ ਪਾਸੇ ਦੀ ਬੈਲਟ ਚੜ ਜਾਂਦੀ ਹੈ ਨਾਲ।
ਜਿਹੜੀ ਮੋਟਰ ਹੈ, ਮੋਟਰ ਕਸਟਮਰ ਕਹਿੰਦਾ ਵੀ ਮੈਂ ਆਪਦੀ ਰੱਖਣੀ ਹੈ।
ਹਾਂਜੀ ਹਾਂ, ਫਿਰ ਉਹ ਤਾਂ ਹੀ ਅਸੀਂ ਕਸੀ ਨਹੀਂ ਹੋਈ ਮੋਟਰ। ਕਈ ਗਾਹਕ ਕਹਿੰਦੇ ਵੀ ਅਸੀਂ ਤਾਂ ਸਾਡੇ ਕੋਲ ਮੋਟਰ ਹੈਗੀ ਆ ਜਾਂ ਪੁਰਾਣੀ ਕੋਈ ਪਈ ਹੁੰਦੀ ਹੈ, ਜਾਂ ਕਹਿੰਦਾ ਲੈ ਕੇ ਅਸੀਂ ਆਪ ਲਾ ਲਾਂਗੇ।
ਹੂੰ
ਪਰ ਜਿਹੜੀ ਅਸੀਂ ਮੋਟਰ ਲਾ ਕੇ ਦਿੰਦੇ ਉਹ ਥੋੜ੍ਹੀ ਕੋਸਟਲੀ ਹੁੰਦੀ ਆ।
ਅੱਛਾ।
ਕੋਪਰ 'ਚ ਹੁੰਦੀ ਆ, ਤਿੰਨ ਐਚ ਪੀ ਦੀ ਮੋਟਰ ਲਾ ਕੇ ਦਿੰਦੇ, ਉਹ ਥੋੜ੍ਹੀ ਜਿਹੀ ਮਹਿੰਗੀ ਆਉਂਦੀ ਆ। ਫਿਰ ਕਈ ਗਾਹਕ ਦੀ ਡਿਮਾਂਡ ਹੁੰਦੀ ਆ ਵੀ ਅਸੀਂ ਤਾਂ ਥੋੜ੍ਹਾ ਮੋਟਾ ਕੰਮ ਲੈਣਾ ਜਾਂ ਕਿਵੇਂ ਵੀ ਲੈਣਾ, ਫਿਰ ਉਹ ਆਪਦੀ ਆਪ ਆਪੇ ਲਾ ਲੈਂਦਾ।
ਹੂੰ ਸੈਕਿੰਡ ਹੈਂਡ ਵੀ ਹੁੰਦੀ ਆ ਕਈ ਵਾਰ ਵਾਲੇ ਕੋਲੇ, ਅਗਲਾ ਕਈ ਸਸਤੀ ਰੱਖ।
ਹਾਂਜੀ ਹਾਂ। ਬਾਕੀ ਜੇ ਕੋਈ ਕਵੇ ਤਾਂ ਅਸੀਂ ਲਾ ਕੇ ਵੀ ਦਿੰਦੇ ਹਾਂ, ਮੋਟਰ ਲਵਾਉਣ ਵਾਲੇ ਸਾਡੇ ਤੋਂ ਬਹੁਤ ਹੁੰਦੇ ਆ, ਸਾਡੇ ਤੋਂ ਕੰਪਲੀਟ ਵੀ ਲੈ ਜਾਂਦੇ, ਮੋਟਰ ਲਵਾ ਕੇ ਵੀ ਲੈ ਜਾਂਦੇ।
ਹੂੰ ਹੂੰ ਜਿਹੜੀ ਮੋਟਰ ਦਾ ਚਲੋ ਤੁਸੀਂ ਗਾਹਕ ਹੈ, ਉਹ ਜਿਹੇ ਪੈਸੇ ਕੱਟ ਦਿੰਦੇ ਹੋਵੋਗੇ ਤੁਸੀਂ, ਬੈਲਟਾਂ ਵਗੈਰਾ ਦੇ ਨਾਲ ਦਿੰਦੇ?
ਹਾਂਜੀ ਹਾਂਜੀ, ਉਹਨੇ ਪੈਸੇ ਕੱਟ ਕੇ ਸਾਰਾ ਕੁਝ ਕੰਪਲੀਟ ਦੇਵਾਂਗੇ ਜੀ, ਬੈਲਟ ਵਗੈਰਾ ਨਾਲ, ਤੇਲ ਕੂਪੀ, ਸੁੱਚ ਲੱਗੀ ਹੋਊਗੀ ਨਾਲ, ਸਾਰਾ ਕੁਝ ਸੁੱਚ ਤੱਕ ਲਾ ਕੇ ਦੇਵਾਂਗੇ ਆਪਾਂ।
ਇਹ ਸੁੱਚ ਕਿਹੜੀ ਮੇਨ ਸੁੱਚ ਲਾ ਕੇ ਦਿੰਦੇ, ਸਟਾਰਟਰ ਲਾ ਕੇ ਦਿੰਦੇ ਆ?
ਮੇਨ ਸੁੱਚ ਲਾ ਕੇ ਦਿੰਦੇ ਆ ਜੀ, ਮੇਨ ਸੁੱਚ ਜੀ।
ਮੇਨ ਸੁੱਚ ਲਾ ਕੇ ਦੇਣ ਲੱਗੀ ਹੈ ਕਿਸੇ ਨਾਲ?
ਹਾਂ, ਇੱਧਰ ਲੱਗੀ ਹੋਊਗੀ, ਤੁਹਾਨੂੰ ਦਿਖਾ ਦਿੰਦੇ ਆ। ਆਹ ਦੇਖੋ, ਨਾਲ ਹੀ ਸੁੱਚ ਲੱਗੀ ਹੈ ਜੀ ਇਹਦੇ।
ਅੱਛਾ, ਸੁੱਚ ਤਾਂ ਵਧੀਆ ਕੰਪਨੀ ਤੁਹਾਡੀ ਲੱਗੀ ਹੈ।
ਬਸ। ਹਾਂਜੀ ਹਾਂਜੀ, S S K S S K ਦੀ ਲੱਗੀ ਹੈ ਸੁੱਚ ਜੀ, ਨਾਲ ਹੀ ਲੱਗੀ ਹੁੰਦੀ ਹੈ, ਕੋਈ ਆਪਾਂ ਦੂਰ ਨਹੀਂ ਜਾਣਾ, ਜਿੱਥੇ ਮਰਜ਼ੀ ਇਹਨੂੰ ਸਾਰ ਕੰਪਲੀਟ ਕਰਕੇ ਦੇਵਾਂਗੇ।
S K ਦੀ ਆ? ਐਸ ਐਸ ਕੇ ਦੀ ਆ। ਹੂੰ ਕੰਪਲੀਟ ਕਰਕੇ ਦਿੰਦੇ ਆ ਜੀ।
ਹਾਂਜੀ ਹਾਂਜੀ।
ਉਹ ਲੋਕਾਂ ਦੀ ਕਿੰਨੀ ਕੁ ਡਿਮਾਂਡ ਆ ਰਹੀ ਹੈ?
ਬਹੁਤ ਡਿਮਾਂਡ ਆਈ ਸਾਡੇ ਕੋਲ ਤਾਂ, ਇਸ ਟਾਈਮ ਵੀ ਬਹੁਤ ਬੁੱਕ ਆ ਜੀ।
ਇਹ ਇਹ ਸਾਰੇ ਜਿਹੜੇ ਤੁਸੀਂ ਬਣਾ ਕੇ ਰੱਖੇ ਆ, ਇਹ ਆਰਡਰ ਤੇ ਆ ਤੇ?
ਇਹ ਆਰਡਰ ਦੇ ਆਰਡਰ ਤੇ ਆਰਡਰ ਸਾਡੇ ਕੋਲ ਹਜੇ ਵੀ ਕਾਪੀ ਭਰੀ ਪਈ ਆ, ਬਹੁਤ ਆ ਜੀ ਆਰਡਰ।
ਹੂੰ
ਬਾਕੀ ਨਾਲ ਦੀ ਨਾਲ ਤਿਆਰ ਹੋਈ ਜਾਂਦੇ, ਜਾਈ ਜਾਂਦੇ ਆ ਜੀ।
ਦੂਜੀ ਗੱਲ, ਜਿਹੜੇ ਆਪਣੇ ਹੁਣ ਵੀਡੀਓ ਵੇਖ ਰਹੇ ਆ, ਕਈ ਵਾਰ ਅਗਲਾ ਕਹਿੰਦਾ ਵੀ ਅਸੀਂ ਮੰਗਾਉਣਾ, ਘਰ ਬੈਠਿਆਂ ਨੇ ਮੰਗਾਉਣਾ।
ਬਿਲਕੁਲ ਜੀ ਬਿਲਕੁਲ, ਜ਼ਰੂਰ ਸਾਨੂੰ ਫੋਨ ਕਰੋ, ਤੁਹਾਡੇ ਘਰੇ ਚੀਜ਼ ਪਹੁੰਚਦੀ ਹੋਊ।
ਤੁਸੀਂ ਇੱਕ ਤਾਂ ਦਾ ਸੰਪਰਕ ਨੰਬਰ ਦਿਓ ਇਹਦੇ ਵਿੱਚ
ਮੇਰਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸਤਾਈ ਤੇਤੀ ਤਿੰਨ ਤਰਤਾਲੀ।
ਤੇ ਤੁਹਾਡੀ ਵਰਕਸ਼ਾਪ ਦਾ ਵੀ ਦੱਸੋ।
ਵਰਕਸ਼ਾਪ ਆਪਣੀ ਜੈਤੋ ਮੰਡੀ ਦੇ ਵਿੱਚ ਆ ਜੀ, ਗੁਰਦੁਆਰਾ ਟਿੱਬੀ ਸਾਹਿਬ ਰੋਡ ਆ, ਨੇੜੇ I T I ਆ, ਦਸ਼ਮੇਸ਼ ਐਗਰੀ ਵਰਕਸ।
ਹੂੰ
ਆਪਣੇ ਕੋਲ ਐਗਰੀਕਲਚਰ ਦੇ ਸਾਰੇ ਸੰਦ ਹੀ ਤਕਰੀਬਨ ਤਕਰੀਬਨ ਬਣਦੇ ਆ ਜੀ, ਹਲ, ਕਲਟੀਵੇਟਰ, ਕਰਾਹਾ, ਤਵੀਆਂ, ਜਿੰਦਰਾਂ, ਡਰਿੱਲਾਂ, ਸਾਰਾ ਕੁਛ ਹੀ ਬਣਦਾ ਜੀ ਆਪਣੇ।
ਹੂੰ ਇਸ ਆਰਡਰ ਤੇ ਬਣਾਉਣੇ ਸਾਰਾ ਕੁਝ।
ਹਾਂਜੀ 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 ਜੋ ਮਰਜ਼ੀ ਬਣਵਾ ਲਓ।
ਜੇ ਉਹ ਵੀ ਬਣਾਉਣਾ ਕਿਸੇ ਨੇ ਸੰਪਰਕ ਕਰ ਸਕਦਾ ਤੁਹਾਡੇ ਨਾਲ, ਬਾਈ ਨਾਲ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਜੇਕਰ ਤੁਸੀਂ ਘਰ ਬੈਠੇ ਮੰਗਾਉਣਾ ਚਾਹੁੰਦੇ ਹੋ ਵੀ ਅਸੀਂ ਫੋਨ ਕਰ ਦਈਏ, ਘਰੇ ਮੰਗਾ ਲੈਣੇ ਆ, ਤੇ ਤੁਸੀਂ ਘਰ ਬੈਠੇ ਜਿਹੜਾ ਵੀ ਰੰਗ ਤੁਹਾਨੂੰ ਪਸੰਦ ਹੈ, ਹਰਾ, ਲਾਲ, ਲੀਲਾ, ਗੁਲਾਬੀ, ਹਰਾ, ਲੀਲਾ, ਕਾਲਾ, ਸਾਰੇ ਰੰਗ ਆ ਜਿਹੜੇ ਵੇਖੋ ਤੁਸੀਂ, ਜਿੰਨੇ ਵੀ ਰੰਗ ਹੈਗੇ ਆ ਬਾਈ ਨੇ ਸਾਰੇ ਤਿਆਰ ਕਰ ਰੱਖੇ ਆ। ਕਈ ਵਾਰ ਹੁੰਦਾ ਵੀ ਮੈਨੂੰ ਤਾਂ ਯਾਰ ਹਰਾ ਰੰਗ ਬੜਾ ਵਧੀਆ ਲੱਗਦਾ, ਮੈਨੂੰ ਨੀਲਾ ਵਧੀਆ ਲੱਗਦਾ, ਮੈਨੂੰ ਬਰਾਊਨ ਵਧੀਆ ਲੱਗਦਾ, ਸਾਰੇ ਰੰਗ ਆ। ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਨੰਬਰ ਬਾਈ ਨੇ ਜੇ ਦੱਸਤਾ, ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਘਰ ਬੈਠੇ ਆਰਡਰ ਕਰ ਸਕਦੇ ਹੋ। ਤੁਸੀਂ ਇਹਨਾਂ ਨੂੰ ਜੇਕਰ ਕੁਆਲਿਟੀ ਦਾ ਵੀ ਪੁੱਛਣਾ, ਕੁਆਲਿਟੀ ਬਾਰੇ ਵੀ ਪੁੱਛਣਾ ਤਾਂ ਉਹ ਵੀ ਪੁੱਛ ਸਕਦੇ ਹੋ। ਹੋਰ ਕੁਛ ਇਹਦੇ ਵਿੱਚ ਕੋਈ ਨਵੀਂ ਤਕਨੀਕ ਆਈ ਹੋਵੇ ਕੁਛ? ਇੱਧਰ ਹੀ ਆ ਜਾਓ।
ਨਵੀਂ ਤਕਨੀਕ ਨਵੀਂ ਤਕਨੀਕ ਇਹਦੇ 'ਚ ਅਸੀਂ ਕਾਫੀ ਬਦਲਾਵ ਕੀਤਾ ਹੋਇਆ ਜੀ, ਪਹਿਲਾਂ ਵਾਲੀਆਂ ਮਸ਼ੀਨਾਂ ਨਾਲੋਂ ਜਾਂ ਹੋਰ ਵੀ ਕਈ ਤਰ੍ਹਾਂ ਦੀਆਂ ਬਣਦੀਆਂ, ਉਹਨਾਂ ਨਾਲੋਂ ਅਸੀਂ ਕਾਫੀ ਬਦਲਾਅ ਕੀਤਾ ਹੋਇਆ।
ਹੂੰ
ਇੱਕ ਤਾਂ ਇਹਦੀ ਸੁੱਚ ਦਿੱਤੀ ਹੈ ਜੀ ਅਸੀਂ, ਇੱਕ ਜਿਹੜੀ ਇਹਦੀ ਅਸੀਂ ਬਲੇਟ ਲਾਏ ਆ ਉਹਨਾਂ ਨੂੰ ਅਸੀਂ ਧੱਕ ਦਿੱਤੀ ਹੈ ਗਾਂਹ ਪਿਛਾਂਹ ਕਰਨ ਵਾਸਤੇ ਜੀ।
ਹੂੰ
ਆਪਾਂ ਐਡਜਸਟਮੈਂਟ ਕਰ ਸਕਦੇ ਆ ਘਰੇ ਵੀ, ਜ਼ਿਮੀਂਦਾਰ ਭਰਾ ਵੀ ਆਪ ਹੀ ਘਰੇ ਕਰ ਸਕਦਾ।
ਹੂੰ
ਮਤਲਬ ਵੀ ਕਈ ਵਾਰ ਲਾਲਾ ਛੱਡਣ ਲੱਗ ਜੇ, ਬਲੇਟ ਦੂਰ ਰਹਿ ਜਾਂਦਾ, ਉਹਦੇ ਨੂੰ ਆਪਾਂ ਧੱਕ ਨੇੜੇ ਕਰ ਕੱਸ ਕੇ ਤੇ ਬਲੇਟ ਜਮਾਂ ਨਾਲ ਖਹਿੰਦਾ ਕਰ ਸਕਦੇ ਹਾਂ।
ਹੂੰ ਕਰ ਸਕਦੇ ਆ। ਇੱਕ ਇੱਕ ਨਾ ਜ਼ਿਆਦਾ ਪ੍ਰੋਬਲਮ ਪਹਿਲਾਂ ਜਦੋਂ ਪੱਠੇ ਕੁਤਰਦੇ ਹੁੰਦੇ ਸੀ, ਅਸੀਂ ਵੀ ਕੁਤਰਦੇ ਰਹੇ ਹਾਂ, ਉਦੋਂ ਗਲਾਰੀ ਰੁੱਗ ਨਹੀਂ ਲੈਂਦੀ ਹੁੰਦੀ ਗਾਂਹ ਨੂੰ, ਧੱਕੀ ਧੱਕੀ ਨਹੀਂ ਕਹਿੰਦੇ ਧੱਕੀ ਧੱਕੀ ਧੱਕੀ।
ਹਾਂਜੀ ਹਾਂਜੀ। ਨਾ ਜੀ ਨਾ, ਇਹਦੇ 'ਚ ਕੋਈ ਉਹ ਨਹੀਂ ਆਊਗੀ, ਇਹ ਤਾਂ ਸਿੱਧਾ ਰੁੱਗ ਤੁਸੀਂ ਇੱਥੇ ਇੱਥੇ ਹੀ ਰੱਖੋ, ਰੁੱਗ ਰੁੱਗ ਆਪੇ ਜਾਊਗਾ, ਧੱਕਣ ਦੀ ਲੋੜ ਨਹੀਂ ਗੀ।
ਇਹਦੇ ਗੇਅਰ ਬਾਕਸ ਤਾਂ ਨਹੀਂ ਲੱਗਿਆ ਕੋਈ?
ਨਾ ਜੀ, ਕੋਈ ਗੇਅਰ ਬਕਸ ਨਹੀਂ ਇਹਦੇ।
ਆਮ ਤੌਰ ਤੇ ਗੇਅਰ ਬਾਕਸ ਲੱਗਾ, ਬੈਕ ਕਰਨਾ, ਉਹ ਕਰਨਾ, ਕੋਈ ਗੇਅਰ ਬਾਕਸ ਨਹੀਂ ਹੈ,
ਨਾ ਨਾ ਨਾ, ਕੋ- ਕੋਈ ਗੇਅਰ ਬਕਸ ਨਹੀਂ ਇਹਦੇ ਜੀ। ਨਾ ਨਾ ਜੀ, ਇੱਥੇ ਬਸ ਰੁੱਗ ਰੱਖੋ, ਰੁੱਗ ਆਪੇ ਹੀ ਜਾਊਗਾ।
ਆਪੇ ਹੀ ਜਾਊਗਾ।
ਕੁਤਰਾ ਕਰਕੇ ਨੇ ਉਧਰ ਬਾਹਰ ਕੱਢ ਦੇਣਾ।
ਪਹਿਲੇ ਪਾਸੇ ਕਰ ਦੇਣਾ। ਇਹ ਜਿਹੜਾ ਕੁਤਰਾ ਕੋਈ ਬਾਹਲੀ ਦੂਰ ਤਾਂ ਨਹੀਂ ਖਿਲਾਰਦਾ?
ਹਾਂਜੀ ਹਾਂਜੀ। ਨਾ ਜੀ ਨਾ, ਨੇੜੇ ਨਾਲ ਹੀ ਸੱਟਣਾ ਇਹਨੇ, ਪੱਲੀ ਵਿਛਾਓ, ਨਾਲ ਹੀ ਕੁਤਰਾ ਕਰੀ।
ਪੱਲੀ ਦੇ ਉੱਤੇ ਵਿਛਾ ਲਓ, ਜਿੱਥੇ ਮਰਜ਼ੀ ਰੋੜ ਕੇ ਲੈ ਜਾਓ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ।
ਇਹਦਾ ਵਜਨ ਕਿੰਨਾ ਕਾ?
ਵਜਨ ਇਹਦਾ ਕੁਆਂਟਲ ਕੁ ਲਗਭਗ ਹੈਗਾ ਜੀ।
ਕੁਆਂਟਲ ਕਾ, ਬਿਨਾਂ ਮੋਟਰ ਤੋਂ।
ਹਾਂਜੀ ਹਾਂਜੀ, ਬਿਨਾਂ ਮੋਟਰ ਤੋਂ।
ਜੇ ਕਿਤੇ ਭੇਜਣਾ ਮੋਟਰਸਾਈਕਲ ਰੇਹੜੀ ਤੇ ਵੀ ਜਾ ਸਕਦਾ।
ਹਾਂਜੀ ਹਾਂਜੀ ਹਾਂਜੀ, ਆਰਾਮ ਨਾਲ ਗੱਡੀ 'ਚ ਵੀ ਰੱਖ ਕੇ ਲੈ ਜਾਂਦੇ ਆ, ਕਾਰ 'ਚ ਵੀ ਰੱਖ ਕੇ ਲੈ ਜਾਂਦੇ ਜਿਨ੍ਹਾਂ ਦੀ ਡਿੱਗੀਆਂ ਡਿੱਗੀਆਂ ਵੱਡੀਆਂ ਜਿਨ੍ਹਾਂ ਦੇ ਗੱਡੀ 'ਚ ਲੈ ਜਾਂਦੇ।
ਅੱਛਾ, ਕਾਰ 'ਚ ਜਾ ਵੜਦਾ? ਉਹ ਡਿੱਗੀ 'ਚ ਕਿਵੇਂ ਥੱਲੇ ਖੁੱਲ੍ਹ ਖੁੱਲ੍ਹ ਜਾਂਦਾ ਹੈ,
ਬਸ ਖੁੱਲ ਕੇ ਵੀ ਨਹੀਂ, ਐਂ ਟੇਢਾ ਟਿਕ ਜਾਂਦਾ ਜੀ, ਡਿੱਗੀ ਵੱਡੀ ਜਿਨ੍ਹਾਂ ਦੀ ਗੱਡੀਆਂ 'ਚ ਆ ਜਾਂਦੇ ਆ।
ਪਰਨਾਲਾ ਇਕੱਠਾ ਹੋ ਜਾਂਦਾ। ਹਾਂ,
ਹਾਂਜੀ ਹਾਂਜੀ, ਪਰਨਾਲਾ ਇਕੱਠਾ ਹੁੰਦਾ, ਜਿਹਦੇ 'ਚ ਕੋਈ ਖੋਲ੍ਹਣ ਵਾਲੀ ਖੋਲ੍ਹ ਵੀ ਦਿੰਦੇ ਹਾਂ ਅਸੀਂ।
ਖੋਲ੍ਹ ਕੇ ਵੀ ਤੋਰ ਦਿੰਦੇ ਆ।
ਹਾਂਜੀ ਹਾਂਜੀ, ਐਵੇਂ ਹੀ ਰੱਖਿਆ ਜਾਂਦਾ ਜੀ।
ਹੁਣ ਜਿਹੜੇ ਆਪਣੇ ਦੇਖ ਰਹੇ ਆ ਤੁਹਾਡੀ ਵੀਡੀਓ, ਕਈ ਵਾਰ ਉਹ ਇਹ ਗਲਤ ਫਹਿਮੀ ਨਾ ਹੋਵੇ ਬਾਈ ਨੇ ਲਿਆ ਕੇ ਰੱਖੇ ਹੁਣ ਵੇਚਣ ਖਾਤਰ, ਹਨਾ? ਤੇ ਜਿੱਥੇ ਤੁਸੀਂ ਬਣਾਉਂਦੇ ਆਪਾਂ ਵਰਕਸ਼ਾਪ ਵੀ ਦਿਖਾਈਏ ਉਹਨਾਂ ਨੂੰ, ਜਿੱਥੇ ਆਪਾਂ ਤਿਆਰ ਕਰਦੇ ਆ ਉਹ ਵਰਕਸ਼ਾਪ ਵੀ ਦਿਖਾਉਂਦੇ ਤੁਹਾਨੂੰ, ਚੱਲਦੇ ਆ ਅੰਦਰ।
ਹਾਂਜੀ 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 ਹਾਂਜੀ, ਦਿਖਾ ਦਿੰਦੇ ਹਾਂ ਜੀ।
ਤੇ ਕਈ ਵਾਰ ਅਲੱਗ ਗਲਤ ਫਹਿਮੀ 'ਚ ਪੈ ਜਾਂਦਾ, ਬਾਈ ਨੇ ਕਿਤੇ ਬਾਹਰੋਂ ਲਿਆ ਕੇ ਵੇਚਣ ਖਾਤਰ ਨਾ ਰੱਖੇ ਹੋਣ ਤੇ ਉਹੀ ਕਹੀ ਜਾਂਦਾ ਹੋਵੇ ਮੈਂ ਬਣਾਏ ਆ, ਮੈਂ ਬਣਾਏ ਆ।
ਇਹ ਆਪਣਾ ਬਹੁਤ ਪੁਰਾਣਾ ਕੰਮ ਆ ਜੀ।
ਤੇ ਤੁਹਾਨੂੰ ਅਸੀਂ ਵਰਕਸ਼ਾਪ ਵੀ ਦਿਖਾਉਂਦੇ ਆ, ਬਾਈ ਨਾਲ ਗੱਲਬਾਤ ਵੀ ਤੁਸੀਂ ਕਰੀ ਆ। ਜੇ ਤੁਸੀਂ ਮੰਗਾਉਣਾ ਚਾਹੁੰਦੇ ਹੋ ਤੇ ਬਾਈ ਦੇ ਤੁਹਾਨੂੰ ਨੰਬਰ ਵੀ ਦੇ ਦਾਂਗੇ ਥੱਲੜੇ ਪਾਸੇ ਆਪਾਂ ਸਕਰੀਨ ਤੇ, ਤੇ ਬਾਈ ਦਾ ਨੰਬਰ ਵੀ ਤੁਸੀਂ ਸੁਣ ਲਿਆ, ਐਡਰੈਸ ਵੀ ਪੁੱਛ ਲਿਆ, ਦੱਸਤਾ ਬਾਈ ਨੇ ਸਾਰਾ। ਜੇਕਰ ਤੁਸੀਂ ਹੋਰ ਜਾਣਕਾਰੀ ਲੈਣੀ ਚਾਹੁੰਦੇ ਹੋ ਤਾਂ ਇਹਨਾਂ ਦੇ ਨਾਲ ਸੰਪਰਕ ਵੀ ਕਰ ਸਕਦੇ ਹੋ। ਜੈਤੋ ਮੰਡੀ ਬਾਈ ਦੀ ਵਰਕਸ਼ਾਪ ਆ, ਨੇੜੇ ਗੁਰਦੁਆਰਾ ਟਿੱਬੀ ਸਾਹਿਬ ਰੋਡ ਤੇ ਜਾਣੀ ਕਿ ਵਰਕਸ਼ਾਪ ਆ। ਤੁਸੀਂ ਜਦੋਂ ਮਰਜ਼ੀ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਜਾਓ। ਆਹ ਤਿਆਰ ਕਰੀ ਜਾਂਦਾ ਮਸ਼ੀਨ। ਕਈ ਵਾਰ ਐਂ ਹੁੰਦਾ ਵੀ ਬਾਹਰੋਂ ਲਿਆ ਕੇ ਨੇ ਵੇਚੀ ਜਾਂਦਾ ਬਾਈ, ਆਪਾਂ ਇਹੀ ਗੱਲ ਕਰ ਰਹੇ ਸੀ ਉਧਰ। ਇਹਦੇ ਬਾਰੇ ਦੱਸੋ, ਉਹੀ ਮਸ਼ੀਨ ਆ ਇਹ?
ਹਾਂਜੀ, ਉਹੀ ਮਸ਼ੀਨ ਆ ਜੀ। ਆ ਸਿਰਫ ਇਹ ਤੇ ਆਹੀ ਗਰਾਰੀਆਂ, ਨਾ ਇਹ ਕਸਣ, ਲੋਹੇ ਦੀਆਂ ਗਰਾਰੀਆਂ ਜੀ ਇਹ, ਨਾ ਇਹ ਕਸਣ, ਨਾ ਛੇਤੀ ਖਰਾਬ ਹੋਣੇ।
ਹੂੰ
ਸਿਰਫ ਇਹਨਾਂ ਨੂੰ ਤੇਲ ਹੀ ਦੇਣਾ ਆਪਾਂ, ਹੋਰ ਕੁਝ ਨਹੀਂ ਪਾਉਣਾ।
ਨਹੀਂ, ਇਹੋ ਜਿਹਾ ਕਿਹੜਾ ਇਹ ਲੋਹਾ ਜਿਹੜਾ ਘਸ?
ਇਹ ਹਾਈ ਸਪੀਡ ਦਾ ਲੋਹਾ ਜੀ ਇਹ, ਟੈਂਪਰ ਲੋਹਾ ਜੀ।
ਹਾਈ ਸਪੀਡ ਦਾ ਬਲੇਡ ਹੀ ਬਹੁਤ ਤਿੱਖੇ ਆ ਤੁਹਾਡੇ ਦਾ,
ਹਾਂਜੀ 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 ਬਲੇਡ ਇਹ ਐਂ ਹੀ ਰਹਿਣਗੇ, ਜਿਵੇਂ ਜਿਵੇਂ ਚੱਲਣਗੇ ਐਂ ਹੀ ਰਹਿਣਗੇ, ਤਿੱਖੇ ਰਹਿਣਗੇ ਇਹ।
ਬਹੁਤ ਤਿੱਖੇ ਆ ਹੈ ਜੀ।
ਹਾਂਜੀ ਹਾਂਜੀ
ਜੇ ਬਲੇਡ ਘਸ ਜਾਂਦੇ ਆ, ਕੱਲ੍ਹ ਨੂੰ ਬਦਲਣੇ ਪੈਂਦੇ ਆ, ਕਿੰਨੀ ਕੀਮਤ ਦੇ ਬਲੇਡ
ਜਦੋਂ ਮਰਜ਼ੀ ਮੰਗਾ ਲਓ ਜੀ ਸਾਡੇ ਤੋਂ, ਜਿੱਥੋਂ ਮਰਜ਼ੀ ਮੰਗਾ ਲਓ, ਅਸੀਂ ਭੇਜ ਦਾਂਗੇ।
ਮੰਗਾ ਸਕਦੇ ਆ?
ਹਾਂਜੀ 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 ਸਾਰਾ ਕੁਝ ਮਿਲੂਗਾ ਜੀ ਆਪਣੇ ਕੋਲ, ਸਾਰਾ ਕੁਝ ਮਿਲੂਗਾ, ਇੱਕ ਇੱਕ ਚੀਜ਼ ਮਿਲੂਗੀ।
ਇਹਦਾ ਪਾਰਟਸ ਮਿਲ ਜਾਂਦਾ ਅੱਡ? ਜੇ ਕੱਲ੍ਹ ਨੂੰ ਕੱਲ੍ਹ ਨੂੰ ਕੋਈ ਦਿੱਕਤ ਆਉਂਦੀ ਹੈ, ਕੋਈ ਦਿੱਕਤ ਆ ਜਾਂਦੀ ਹੈ ਗਲਾਰੀਆਂ ਦੇ ਵਿੱਚ ਕਿਸੇ ਤਰ੍ਹਾਂ ਦਾ, ਕਹਿੰਦਾ ਗਲਾਰੀ ਟੁੱਟ ਗਈ, ਭੁਰ ਗਈ, ਤੇ
ਮਿਲੂਗੀ, ਨਵੀਂ ਮਿਲੂਗੀ ਜੀ, ਆਪਣੇ ਕੋਲ ਹੀ ਮਿਲੂਗੀ ਜਮਾਂ।
ਤੁਹਾਡੇ ਕੋਲੋਂ ਹੀ ਮਿਲੂਗੀ।
ਹਾਂਜੀ ਹਾਂਜੀ ਜਦੋਂ ਮਰਜ਼ੀ ਫੋਨ ਕਰੋ, ਜਿਹਨੇ ਆਪਣੇ ਤੋਂ ਮਸ਼ੀਨ ਲਈ ਹੈ, ਜਦੋਂ ਮਰਜ਼ੀ ਫੋਨ ਕਰਕੇ ਬੰਦਾ ਮੰਗਾ ਸਕਦਾ ਜੀ।
ਹੋਰ ਕਿਤੇ ਨਹੀਂ ਪਾਰਟਸ ਮਿਲਦਾ? ਮੰਗਾ ਸਕਦਾ ਤੁਹਾਡੋਂ। ਜੇਕਰ ਕਿਸੇ ਨੇ ਪੁਰਾਣੀ ਮਸ਼ੀਨ ਕਿਸੇ ਕੋਲ ਕੋਈ ਪਈ ਹੁੰਦੀ ਆ, ਅਗਲਾ ਕਹਿੰਦਾ ਆਪਾਂ ਵਿੱਚ ਦੇਣਾ, ਉਹ ਵੀ ਕੱਟ ਵੱਢ ਕਰ ਲੈਂਦੇ
ਉਹ ਫਿਰ ਕੁਆੜ ਦੇ ਭਾਈ ਕੱਟੀ ਜਾਊਗੀ ਜੀ।
ਕੁਆੜ ਦੇ ਭਾਅ, ਜੋ ਤੋਲ ਕੇ ਲੈ ਲਓਗੇ, ਜੋ ਰੇਟ ਰੱਖ ਲੈਣੇ ਵਿੱਚ ਜੀ।
ਹਾਂਜੀ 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 ਤੋਲ ਕੇ, ਬਿਲਕੁਲ ਜੀ।
ਇੱਧਰ ਬਾਈ ਦੇ ਫੋਰਮੈਨ ਖੜੇ ਨੇ, ਇੱਧਰ ਹੀ ਦਿਖਾ ਦਈਏ। ਇਹ ਬਾਈ ਤਿਆਰ। ਬਾਈ ਕਿਵੇਂ ਆ?
ਠੀਕ ਹੈ ਜੀ।
ਕਿਵੇਂ, ਠੀਕ ਆ ਕੰਮ ਇੱਧਰ ਵਧੀਆ ਕਰੀਏ ਨੇ ਫਿੱਟ ਮਸ਼ੀਨਾਂ?
ਹਾਂਜੀ, ਵਧੀਆ। ਹਾਂਜੀ।
ਕਿੰਨੇ ਕਿੰਨੇ ਕੁ ਬਣਾ ਰੋਜ਼ ਦੇ, ਕਿੰਨੇ ਕੁ ਬਣਾ ਦਿੰਦੇ ਆ ਬਾਈ ਜੀ? ਤਿਆਰ ਕਿੰਨੀਆਂ ਕਰਦੇ ਰੋਜ਼?
ਰੋਜ਼ ਦੀਆਂ ਪੰਜ ਚਾਰ ਮਸ਼ੀਨਾਂ ਬਣਦੀਆਂ ਜੀ।
ਪੰਜ ਤਿਆਰੀ ਹੁੰਦੀਆਂ, ਟਾਈਮ ਬਹੁਤ ਲੱਗਦਾ ਨਾ।
ਹਾਂਜੀ ਹਾਂਜੀ
ਇਹ ਬਾਈ ਦੀ ਵਰਕਸ਼ਾਪ ਆ, ਤੁਹਾਨੂੰ ਵਰਕਸ਼ਾਪ ਦੀਆਂ ਤਸਵੀਰਾਂ ਦਿਖਾ ਦਈਆਂ।
ਹਾਂਜੀ ਹਾਂਜੀ ਤਰੀਕਾ ਕਰਨਾ ਰੋਜ਼ ਦਾ।
ਬਾਈ ਇੱਥੇ ਮਾਲ ਤਿਆਰ ਕਰਦਾ, ਬਾਈ ਦੇ ਫੋਰਮੈਨ ਰੱਖੇ ਆ, ਬੰਦੇ ਕੰਮ ਕਰਦੇ ਆ, ਆਪ ਮਾਲ ਲਿਆ ਕੇ ਆਪ ਹੀ ਇਹ ਜਿਹੜੀ ਆ ਮਸ਼ੀਨਾਂ ਤਿਆਰ ਕਰਦੇ ਆ। ਜੇਕਰ ਤੁਸੀਂ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਹੋ। ਬਾਈ ਜੀ, ਇੱਕ ਵਾਰੀ ਫੇਰ ਆਪਣਾ ਐਡਰੈਸ, ਨੰਬਰ ਸਾਰਾ ਫਿਰ ਵੀਡੀਓ ਦੱਸ ਦਿਓ।
ਆਪਣਾ ਐਡਰੈਸ ਹੈਗਾ ਜੀ ਬਈ ਜੈਤੋ ਮੰਡੀ, ਗੰਗਸਰ ਗੁਰਦੁਆਰੇ ਦੀ ਬੈਕ ਸਾਈਡ ਆ, ਟਿੱਬੀ ਸਾਹਿਬ ਰੋਡ ਆ, ਨੇੜੇ I T ਆ, ਦਸ਼ਮੇਸ਼ ਐਗਰੀ ਵਰਕਸ ਆ। ਨੰਬਰ ਆਪਣਾ ਹੈਗਾ ਅਠਾਨਵੇਂ ਸੱਤ ਸਤਾਈ ਤੇਤੀ ਤਿੰਨ ਤਰਤਾਲੀ।
ਤੇਤੀ ਤਿੰਨ ਤਰਤਾਲੀ।
ਹਾਂਜੀ।
ਬਾਈ ਨਾਲ ਸੰਪਰਕ ਕਰ ਸਕਦੇ ਹੋ, ਘਰ ਬੈਠੇ ਤੁਸੀਂ ਮੰਗਾ ਸਕਦੇ ਹੋ। ਕਿਸੇ ਤਰ੍ਹਾਂ ਦੀ ਜਾਣਕਾਰੀ ਲੈਣਾ ਹੋ, ਬਾਈ ਤੋਂ ਸੰਪਰਕ ਕਰ ਸਕਦੇ ਹੋ ਫੋਨ ਨੰਬਰ ਤੇ। ਨਵੀਂ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ, ਤੇ ਧੰਨਵਾਦ।